ਇਹ ਅਨਾਉਂਸਮੈਂਟ ਤਾਂ ਕਰੂੰਗਾ, ਪਹਿਲੇ ਦੱਸੋ ਮੈਂ ਆ ਰਿਹਾ ਇੱਥੇ?
ਤੁਹਾਡਾ ਦਿਲ ਕਰੇ 24 ਨੂੰ ਗਾ ਲਿਓ, ਤੁਹਾਡਾ ਦਿਲ ਕਰੇ 25 ਨੂੰ ਗਾ ਲਿਓ।
ਮਤਲਬ ਆਉਣਾ ਮੈਂ। ਧਿਆਨ ਨਾਲ ਸੁਣੋ, ਇਹ ਸਾਰੇ ਧਿਆਨ ਹਟਾ ਕੇ ਮਾੜਾ ਜਿਹਾ। 23, 24, 25 ਅਗਸਤ 2025, Darbar Maiya Bhagwan Ji ਫਿਲੌਰ, 52ਵਾਂ ਸਾਲਾਨਾ ਜੋੜ ਮੇਲਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਬਹੁਤ ਸਾਰੇ ਕਲਾਕਾਰ ਹਾਜ਼ਰੀਆਂ ਭਰਨ ਆ ਰਹੇ ਆ ਤੇ ਜਿਹਦੇ ਵਿੱਚ ਹਰਿਆਣੇ ਤੋਂ ਡਿਸਟ੍ਰਿਕਟ ਕੈਥਲ, ਪਿੰਡ ਪਹਾੜਪੁਰ, ਇੱਕ ਮੁੰਦਰਾਂ ਵਾਲਾ ਕਾਸ਼ੀਨਾਥ ਹੈ, ਉਹ ਵੀ ਆ ਰਿਹਾ ਹੈ। ਉਹਨੂੰ ਵੀ ਦਾਤੇ ਨੇ ਬੁਲਾਇਆ, ਉਹ ਵੀ ਆ ਰਿਹਾ ਹਾਜ਼ਰੀ ਲਵਾਉਣ। ਤੇ ਆਓ ਫਿਰ ਰਲ ਕੇ ਲਾਉਂਦੇ ਆ ਰੌਣਕਾਂ ਤੇ ਕਰਾਂਗੇ ਸੱਚੀਆਂ ਸਰਕਾਰਾਂ ਦੀਆਂ ਗੱਲਾਂ। ਤੇ ਤਰੀਕ ਨੋਟ ਕਰ ਲਓ, 23, 24, 25 ਅਗਸਤ 2025। ਨਹੀਂ, ਮੈਂ ਤੇ ਹੁਣ 24 ਨੂੰ ਆਉਂਗਾ, ਕਿਉਂਕਿ 24 ਮੇਰੇ ਲਈ ਦਿਨ ਬੜਾ ਲੱਕੀ ਹੈ।